ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ, ਉਹਨਾਂ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ GK ਦੇ ਵੱਲੋਂ ਜਿਹੜੀ ਹੈਗੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਸਾਈਕਲ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ ਤੇ ਅ, ਦਿੱਲੀ ਤੋਂ ਸ਼ੁਰੂ ਹੋ ਕੇ ਜਿਹੜੀ ਯਾਤਰਾ ਵੱਖ-ਵੱਖ ਅ, ਜੋ ਹੈ ਅ, ਗੁਰਦੁਆਰਾ ਸਾਹਿਬਾਨਾਂ ਤੋਂ ਹੁੰਦੀ ਹੋਈ ਜਿਹੜੀ ਹੈਗੀ ਹੈ ਅੱਜ ਸ਼ੰਭੂ ਬਾਰਡਰ ਦੇ ਉੱਪਰ ਅ, ਪਹੁੰਚੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਅ, ਦੀ ਅਗਵਾਈ ਦੇ ਹੇਠ ਯੂਥ ਅਕਾਲੀ ਦਲ ਦੇ ਵੱਲੋਂ ਤੇ ਨਾਲ ਹੀ ਅ, ਸ਼- ਅ, ਸ਼੍ਰੋਮਣੀ ਅਕਾਲੀ ਦਲ ਅਤੇ ਅ, ਬੁੱਢਾ ਦਲ ਦੇ ਵੱਲੋਂ ਜਿਹੜਾ ਹੈਗਾ ਇੱਥੇ ਪ- ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਅ, ਵੱਡੀ ਗਿਣਤੀ ਦੇ ਵਿੱਚ ਅੱਜ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਅ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਹਾਂ ਕਿ ਅ, ਜੋ ਯਾਤਰਾ ਪਹੁੰਚੀ ਹੈ ਅ, ਤੇ ਮਨਜੀਤ ਸਿੰਘ GK ਦਾ ਇਸ ਬਾਰੇ ਕੀ ਕਹਿਣਾ, ਉਹ ਵੀ ਗੱਲਬਾਤ ਕਰਾਂਗੇ। ਨਾਲ ਹੀ ਜਿਹੜੀ ਅੱਜ ਯਾਤਰਾ ਦੇ ਵਿੱਚ ਅ, ਜੋ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਪਹੁੰਚੀਆਂ ਨੇ, ਅ, ਉਹਨਾਂ ਦੀ ਵੀ ਜਿਹੜੀ ਹੈਗੀ ਹੈ ਜਿਸ ਤਰ੍ਹਾਂ ਯਾਤਰਾ ਲੈ ਕੇ ਕੀ ਉਦੇਸ਼ ਜਿਹੜਾ ਉਹਨਾਂ ਨੇ ਅ, ਸੰਦੇਸ਼ ਜਿਹੜਾ ਉਹ ਦੇਣਾ ਚਾਹੁੰਦੇ ਨੇ।
ਮੈਂ ਸਮਝਦਾ ਕਿ ਇਹ ਇੱਕ ਨਵੇਕਲੀ ਚੀਜ਼ ਦਿਮਾਗ 'ਚ ਆਈ, ਗੁਰੂ ਸਾਹਿਬ ਨੇ ਕਿਰਪਾ ਕੀਤੀ। ਅਸੀਂ ਅਸੀਂ ਇਹ ਜਿਹੜੀ ਯਾਤਰਾ ਹੈ ਸ਼ਹੀਦੀ ਸਥਾਨ ਗੁਰੂ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਨਮ ਸਥਾਨ ਤੇ ਚੱਲੇ ਆ ਸ਼ੁਕਰਾਨਾ ਕਰਨ ਉਸ ਮਹਾਪੁਰਸ਼ ਦਾ, ਉਸ ਨੌਵੇਂ ਗੁਰੂ ਨਾਨਕ ਦਾ, ਜਿਸ ਨੇ ਦੁਨੀਆ ਦੇ ਵਿੱਚ ਇੱਕ ਨਵੇਕਲੀ ਗੱਲ ਕੀਤੀ, ਤਿਲਕ ਜਨੇਊ ਪਿੱਛੇ ਸ਼ਹਾਦਤ ਦੇ ਦਿੱਤੀ। ਮੈਂ ਸਮਝਦਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਕਿੱਡੇ ਲਾਲਚ ਦਿੱਤੇ ਗਏ ਹੋਣਗੇ, ਉਹ ਲਾਲਚਾਂ 'ਚ ਨਹੀਂ ਆਏ। ਅਸੀਂ ਹੁਣੇ ਜਾਣਾ ਹੈ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੇ ਸਥਾਨ ਨੂੰ ਨਤਮਸਤਕ ਹੋਣ ਲਈ। ਕਿਹੜੀਆਂ ਕਿਹੜੀਆਂ ਹੂਰਾਂ ਪਰੀਆਂ ਨਹੀਂ ਦਸੀਆਂ ਸੀ, ਉਹ ਲਾਲਚ 'ਚ ਨਹੀਂ ਆਏ। ਅੱਜ ਇਹ ਯਾਤਰਾ ਦਾ ਮਤਲਬ ਹੈ ਕਿ ਅੱਜ ਲਾਲਚਾਂ ਅਧੀਨ ਕਨਵਰਜਨ ਹੋ ਰਹੀ ਹੈ। ਅੱਜ ਸਿੱਖ ਪੱਗ ਲਾਹ ਕੇ ਪਿੱਛੇ ਗੁੱਤਾ ਕਰਨ ਲੱਗ ਪਏ। ਮੈਂ ਸਮਝਦਾ ਉਹਨਾਂ ਨੂੰ ਦੱਸਣ ਜਾ ਰਹੇ ਹਾਂ ਉਹ ਬੱਚੇ, ਔਰ ਰਸਤੇ 'ਚ ਜਿਸ ਤਰੀਕੇ ਨਾਲ ਹਰਿਆਣੇ ਦੀ ਮੈਂ ਗੱਲ ਕਰਾਂਗਾ, ਦਿੱਲੀ ਦੀ ਮੈਂ ਗੱਲ ਕਰਾਂਗਾ, ਜਿਸ ਤਰੀਕੇ ਨਾਲ ਬੱਚੇ ਬੀਬੀਆਂ ਆਏ ਨੇ, ਨਿੱਕੇ ਨਿੱਕੇ ਬੱਚੇ, ਮੈਂ ਕਹਾਂਗਾ ਚਾਰ ਸਾਲ ਤੋਂ ਲੈ ਕੇ ਬਾਰਾਂ ਪੰਦਰਾਂ ਸਾਲ ਤੱਕ ਦੇ ਉਹ ਬੱਚੇ ਜਿਹੜੇ ਆਏ ਨੇ, ਉਹ ਸੁਨੇਹਾ ਉੱਥੇ ਤੱਕ ਜਾ ਰਿਹਾ ਕਿ ਦਸਤਾਰ ਜਿਹੜੀ ਹੈ ਇਹਦੀ ਅਹਿਮੀਅਤ ਕੀ ਹੈ, ਇਹ ਕਿੰਨੀਆਂ ਸ਼ਹਾਦਤਾਂ ਤੋਂ ਬਾਅਦ ਮਿਲੀ ਹੈ। ਕਨਵਰਜਨ ਭਾਵੇਂ ਹੋਵੇ ਜ਼ਬਰਨ, ਭਾਵੇਂ ਲਾਲਚ ਅਧੀਨ ਹੋਵੇ। ਅੱਜ ਮਾਝਾ ਰੁੜ ਗਿਆ ਸਾਰਾ, ਅੱਜ ਗੁਰਦਾਸਪੁਰ ਰੁੜ ਗਿਆ। ਉਹ ਪਾਦਰੀ ਕਿੱਥੇ ਸੀ ਜਿਹੜੇ ਫੂਕਾਂ ਮਾਰ ਕੇ ਮਿਰਗੀ ਦੇ ਦੌਰੇ ਬੰਦ ਕਰ ਦਿੰਦੇ ਸੀ? ਕਿਸੇ ਨੇ ਕਿਸੇ ਦੇ ਘਰ 'ਚ ਜਾ ਕੇ ਸਰੀਆ ਸੀਮਟ ਦਿੱਤਾ ਜੇ ਕਿਸੇ ਦੀ ਛੱਤ ਡਿੱਗੀ? ਕਿਸੇ ਨੂੰ ਬੀਜ ਪਹੁੰਚਾਇਆ? ਇਹ ਗੁਰੂ ਕੀ ਲਾਡਲੀਆਂ ਫੌਜਾਂ ਜਾਂ ਸਾਡੇ ਦੂਜੇ ਧਰਮਾਂ ਦੇ ਵੀਰ, ਉਹਨਾਂ ਨੇ ਵੀ ਮਦਦ ਕੀਤੀ ਸਾਡੀ, ਲੇਕਿਨ ਉਹ ਪਾਦਰੀ ਨਹੀਂ ਕਿਤੇ ਨਜ਼ਰ ਆਏ। ਮੈਂ ਸਮਝਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਨਵਰਜਨ ਦੀ ਗੱਲ ਜਿਹੜੀ ਸੀ ਉਸ ਦੇ ਖਿਲਾਫ ਸਭ ਤੋਂ ਪਹਿਲਾਂ freedom of religion, freedom of speech. ਅੱਜ ਇਹ ਕੜਾ ਪਾਇਆ ਹੁੰਦਾ ਸਾਡੇ ਬੱਚਿਆਂ ਨੇ, ਅੱਜ ਇਹ ਸ੍ਰੀ ਸਾਹਿਬ ਪਾਈ ਹੁੰਦੀ ਅੰਮ੍ਰਿਤਧਾਰੀ ਬੱਚੇ ਨੇ, ਉਹਨੂੰ ਡਾਕਟਰੀ ਦਾ ਪੇਪਰ, ਉਹਨੂੰ ਜੁਡੀਸ਼ਰੀ ਦਾ ਪੇਪਰ ਤੇ ਰੋਕ ਲੈਂਦੇ। ਇਹ ਕੜੇ ਨਾਲ ਕੋਈ ਚੀਟਿੰਗ ਹੋ ਜਾਣੀ ਹੈ?
ਇਹ ਸਾਡਾ ਹੱਕ ਹੈ, ਕਨਸਟੀਟਿਊਸ਼ਨ ਦਿੰਦਾ ਹੈ। ਔਰ ਦੂਜੀ ਗੱਲ, ਸਰਕਾਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਕੋਈ ਸਰਕਾਰ ਆ ਜਾਵੇ ਉਹ ਪੰਜਾਬ ਦੇ ਖਿਲਾਫ ਸੋਚਦੇ ਨੇ। ਇਹ ਪੰਜਾਬ ਹੈ ਜਿਹਦੇ ਕਰਕੇ ਅੱਜ ਹਿੰਦੁਸਤਾਨ ਜੀਂਦਾ ਪਿਆ ਵੇ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਗੁਰੂ ਦਸਮ ਪਿਤਾ ਨੇ, ਜਿਹਦੇ ਕਰਕੇ ਹਿੰਦੁਸਤਾਨ ਜਾਗ ਜੀਂਦਾ ਹੈਗਾ। ਮੈਂ ਸਮਝਦਾ ਇਹ ਸੁਨੇਹਾ ਅਸੀਂ ਦੇਣਾ ਚਾਹੁੰਦੇ ਹਾਂ। ਇਸ ਤੋਂ ਇਲਾਵਾ ਗੁਰੂਆਂ ਨੇ ਮੱਲ ਅਖਾੜੇ ਖੋਲੇ ਸੀ, ਗੁਰੂਆਂ ਨੇ ਆ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਟ੍ਰੈਡੀਸ਼ਨ ਸਾਂਭ ਕੇ ਬੈਠੀਆਂ ਨੇ, ਔਰ ਉਹ ਟ੍ਰੈਡੀਸ਼ਨ ਦੇ ਵਿੱਚ ਗੱਤਕੇ ਖਿਡਾਏ ਜਾਂਦੇ ਸੀਗੇ, ਜੰਗ ਦੇ ਕਰਤੱਵ ਸਿਖਾਏ ਜਾਂਦੇ ਸੀ। ਤਾਈਓ ਨੌ ਸੌ ਸਾਲ ਪੁਰਾਣੀ ਮੁਗਲ ਰਾਜ ਦੀ ਅਗਰ ਜੜ ਪੱਟੀ ਕਿਸੇ ਨੇ, ਉਹ ਗੁਰੂ ਕੀ ਲਾਡਲੀ ਫੌਜ ਨੇ ਵੱਢੀ ਸੀਗੀ। ਮੈਂ ਸਮਝਦਾ ਵਾਂ ਅਸੀਂ ਉਹਦੀ ਅਹਿਮੀਅਤ ਦੱਸ ਰਹੇ ਹਾਂ, ਅਸੀਂ ਐਨਵਾਇਰਮੈਂਟ ਦੀ ਗੱਲ ਕਰ ਰਹੇ ਹਾਂ। ਇਹ ਸਾਈਕਲ ਦੇ ਨਾਲ ਕੌਨਸ਼ੀਅਸ, ਮੇਰੇ ਨਾਲ ਮੇਰੇ ਤੋਂ ਵੱਡੀ ਉਮਰ ਦੇ ਵੀ ਸਾਈਕਲ ਚਲਾ ਰਹੇ ਨੇ, ਔਰ ਕਈ ਵੱਡੇ ਮਹਾਂਪੁਰਸ਼ਾਂ ਨੇ ਆਖਿਆ ਕਿ ਅਸੀਂ ਆਖਰੀ ਦਿਨ ਸਾਈਕਲ ਚਲਾਵਾਂਗੇ। ਇਹ ਸੁਨੇਹਾ ਜਾਏਗਾ ਸਾਡੇ ਬੱਚਿਆਂ ਦੇ ਵਿੱਚ ਕਿ ਗੁਰੂਆਂ ਨੇ ਐਨਵਾਇਰਮੈਂਟ ਸਾਂਭਣ ਦੀ ਗੱਲ ਕੀਤੀ ਸੀਗੀ, ਅਸੀਂ ਐਨਵਾਇਰਮੈਂਟ ਦਾ ਸੁਨੇਹਾ ਲੈ ਕੇ ਜਾ ਰਹੇ ਹਾਂ, ਅਸੀਂ ਸਿਹਤ ਦਾ ਸੁਨੇਹਾ ਲੈ ਰਹੇ ਹਾਂ। ਨਸ਼ਿਆਂ 'ਚ ਹਿੰਦੁਸਤਾਨ ਖਤਮ ਹੋ ਰਿਹਾ, ਦੁਨੀਆ ਖਤਮ ਹੋ ਰਹੀ, ਪੰਜਾਬ ਖਤਮ ਹੋ ਰਿਹਾ। ਅਸੀਂ ਬੱਚਾ ਜਿਹੜਾ ਸਿਹਤ ਵਾਲੇ ਪਾਸੇ ਤੁਰ ਪਿਆ, ਜਿਹੜਾ ਗੁਰੂ ਵਾਲੇ ਪਾਸੇ ਤੁਰ ਪਿਆ, ਉਹ ਨਸ਼ਿਆਂ ਦੀ ਵਰਤੋਂ ਨਹੀਂ ਕਰੇਗਾ। ਅੱਜ ਪੋਲੂਸ਼ਨ ਦਾ ਇਹ ਹਾਲ ਹੈ, ਮੈਨੂੰ ਨਹੀਂ ਪਤਾ ਮੈਂ ਕਿੰਨਾ ਧੂੰਆਂ ਤੇ ਕਿੰਨੀ ਮਿੱਟੀ ਆਪਣੇ ਅੰਦਰ ਲੰਘਾ ਗਿਆ ਵਾਂ। ਦਿੱਲੀੋਂ ਇੱਥੇ ਤੱਕ ਆਉਣ ਨੂੰ ਕੋਈ ਸੌਖਾ ਨਹੀਂ ਹੈ ਮੇਰੀ ਉਮਰ 'ਚ ਸਾਈਕਲ ਚਲਾਉਣਾ, ਲੇਕਿਨ ਇੱਕ ਸੁਨੇਹਾ ਜਾ ਰਿਹਾ। ਇਹ ਸੰਗਤ ਏਡੀ, ਇਹ ਮਹਾਂਪੁਰਸ਼ ਇੱਥੇ ਇਹ ਕਿਉਂ ਆਏ ਨੇ? ਇਹ ਇਸ ਕਰਕੇ ਆਏ ਨੇ, ਇਹਨਾਂ ਨੂੰ ਕੋਈ ਨਾ ਕੋਈ ਚੀਜ਼ ਵਿਲੱਖਣ ਲੱਗੀ ਹੈ, ਇਹ ਮੈਸੇਜ ਦੇ ਰਿਹਾ। ਲੇਕਿਨ ਅਫਸੋਸ, ਦਿੱਲੀ 'ਚ ਕਿਸੇ ਦੀ ਸਰਕਾਰ ਆ ਜਾਵੇ, ਅੱਜ ਦਾ ਵੀ ਜਿਹੜਾ ਮੰਤਰੀ ਹੈ ਉੱਥੇ, ਉਹ ਆਖਦਾ ਹੈ ਕਿ ਪੰਜਾਬ ਦੇ ਕਿਸਾਨ ਪਰਾਲੀ ਸਾੜਦੇ ਆ ਤੇ ਦਿੱਲੀ ਦਾ ਵਾਤਾਵਰਣ ਖਰਾਬ ਹੁੰਦਾ। ਹਰਿਆਣਾ, ਪੰਜਾਬ, ਹਿਮਾਚਲ, ਰਾਜਸਥਾਨ, ਯੂਪੀ, ਇਹ ਜਿੰਨੀ ਪਰਾਲੀ ਸੜਦੀ ਹੈ ਡੇਢ ਪਰਸੈਂਟ ਨਹੀਂ ਉਹਦਾ ਫਰਕ, ਸਾਢੇ ਅਠਾਨਵੇਂ ਪਰਸੈਂਟ ਤੁਹਾਡੇ ਕਰਕੇ ਹੋ ਰਿਹਾ, ਸਰਕਾਰਾਂ ਕਰਕੇ, ਤੁਹਾਡੀਆਂ ਪਾਲਿਸੀਆਂ ਕਰਕੇ ਹੋ ਰਿਹਾ। ਤੁਸੀਂ ਉਸ ਤੇ ਧਿਆਨ ਦਿਓ। ਪੰਜਾਬ ਦਾ ਕਿਸਾਨ ਹਰਿਆਣੇ ਦਾ, ਯੂਪੀ ਦਾ ਅੰਨਦਾਤਾ ਹੈ। ਮੈਂ ਸਮਝਦਾ ਉਸ ਨੂੰ ਵਿਲਨ ਸ਼ੋਅ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਸੋ ਅਸੀਂ ਬੜੇ ਸੁਨੇਹੇ ਲੈ ਕੇ ਜਾ ਰਹੇ ਹਾਂ, ਬੜੇ ਮੈਸੇਜ ਲੈ ਕੇ ਜਾ ਰਹੇ ਹਾਂ, ਔਰ ਤੁਸੀਂ ਦੇਖ ਰਹੇ ਹੋ ਜਿਸ ਤਰੀਕੇ ਨਾਲ ਸੰਗਤਾਂ ਦਾ ਰੁਝਾਨ ਹੈ। ਰਾਤੀ ਅਸੀਂ ਬਾਰਾਂ ਵਜੇ ਪਹੁੰਚੇ ਹਾਂ ਮੰਜੀ ਸਾਹਿਬ, ਬਾਰਾਂ ਵਜੇ ਤੱਕ ਉੱਨੀ ਪੜਾਅ ਕਿ ਵੀਹ ਪੜਾਅ ਸੀ ਕੱਲ ਰਾਤੀ ਲੇਟ ਵੀ ਸੰਗਤ, ਬੱਚੇ, ਬੀਬੀਆਂ ਸਭ ਖੜੇ ਰਹੇ ਨੇ। ਮੈਨੂੰ ਲੱਗਦਾ ਹੈ ਜਿਹੜਾ ਸੁਨੇਹਾ ਲੈ ਕੇ ਤੁਰੇ ਹਾਂ ਇਹ ਕਾਮਯਾਬ ਹੋ।
ਮਨਜੀਤ ਸਿੰਘ ਜੀ GK ਜੀ, ਜਿਹੜੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਅਰਦਾਸ ਕਰਕੇ ਇੱਕ ਵਿਲੱਖਣ ਯਾਤਰਾ, ਜਿਹੜੀ ਸਾਈਕਲ ਯਾਤਰਾ ਜਿਨ੍ਹਾਂ ਨੇ ਆਰੰਭ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿੱਥੇ ਜਨਮ ਸਥਾਨ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣਾ ਹੈ। ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ।
ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸੋ ਜਦੋਂ ਇਹਨਾਂ ਨੇ ਉੱਥੋਂ ਆਰੰਭਤਾ ਕੀਤੀ ਸੀ ਤੇ ਇਹ ਮੁੱਖ ਵਾਕ ਆਇਆ ਸੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਜਿਹੜੀ ਸ਼ਹੀਦੀ ਦਿੱਤੀ, ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਜਿਹੜੀ ਸਾਈਕਲ ਯਾਤਰਾ, ਵਿਲੱਖਣ ਯਾਤਰਾ ਇਹਨਾਂ ਨੇ ਜਿਹੜੀ ਆਰੰਭ ਕੀਤੀ ਹੈ ਸਰਦਾਰ ਮਨਜੀਤ ਸਿੰਘ GK ਤੇ ਇਹਨਾਂ ਦੇ ਜਿੰਨੇ ਵੀ ਸਾਥੀ ਨੇ, ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ, ਸਭ ਥਾਈਂ ਹੋਏ ਸਹਾਏ। ਗੁਰੂ ਤੇਗ ਬਹਾਦਰ ਸਾਹਿਬ ਇਹਨਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਪੂਰਨ ਕਰਨ ਤੇ ਯਾਤਰਾ ਜਿਹੜੀ ਹੈ ਸੁੱਖ ਸ਼ਾਂਤੀ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਪੂਰਨ ਹੋਵੇ। ਸਾਰੀਆਂ ਗੁਰਸਿੱਖ ਸੰਗਤਾਂ ਵੱਲੋਂ ਜਿੱਥੇ ਪੰਜਾਬ ਦੇ ਅੱਜ ਸ਼ੰਭੂ ਬਾਰਡਰ ਤੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ, ਨਾਲ ਹੀ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਸਵਾਮੀ ਜੀ ਨੇ ਅੰਬਾਲੇ ਤੋਂ ਤੇ ਬਾਬਾ ਪ੍ਰਤਾਪ ਸਿੰਘ ਜੀ ਢੁੰਡਾ ਜੀ ਪਟਿਆਲੇ ਤੋਂ ਵੀ ਬਹੁਤ ਸਾਡੇ ਸੱਜਣ ਆਏ ਨੇ ਤੇ ਆਪਣੇ ਅਕਾਲੀ ਦਲ ਦੇ ਆਪਣੇ ਪ੍ਰਧਾਨ ਨੇ, ਯੂਥ ਅਕਾਲੀ ਦਲ ਦੇ ਪ੍ਰਧਾਨ, ਤੇ ਨਾਲ ਹੀ ਲਾਛੜੂ ਜੀ, ਹੋਰ ਵੀ ਸ਼੍ਰੋਮਣੀ ਗੋਨਾ ਜੀ ਆਏ ਨੇ ਸਾਡੇ ਪਟਿਆਲੇ ਤੋਂ।
ਗੋਨਾ ਜੀ।
ਬਹੁਤ ਸਾਰੇ ਪਿਆਰ ਕਰਦੇ ਨੇ ਆਪਣੇ ਜੀਕੇ ਜੀ ਨੂੰ। ਜਦੋਂ ਪਹਿਲਾਂ ਲਾਲ ਕਿਲੇ ਤੋਂ ਜਿਹੜੇ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਆਪਾਂ।